ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਅੱਜ ਪੀਸੀ ਕਰ ਰਹੇ?
ਸਤਿ ਸ੍ਰੀ ਅਕਾਲ ਜੀ ਸਰ, ਮੇਰਾ ਨਾਮ ਹਰਜਿੰਦਰ ਸਿੰਘ ਢਿੱਲੋਂ, ਸੂਬਾ ਪ੍ਰਧਾਨ ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ। ਅੱਜ ਦੀ ਜੋ ਪ੍ਰੈਸ ਕਾਨਫਰੰਸ ਹੈ, ਜਿਵੇਂ ਕਿ ਹੁਣ ਤਿਉਹਾਰਾਂ ਦਾ ਸੀਜ਼ਨ ਹੈ ਜੀ, ਜੋ ਮਹਿਕਮਾ ਗਾ, ਮਹਿਕਮੇ ਵੱਲੋਂ ਸੈਂਪਲਿੰਗ ਵਗੈਰਾ ਕੀਤੀ ਜਾਂਦੀ ਹੈ, ਤਾਂ ਇਹ ਹੋਣੀ ਵੀ ਚਾਹੀਦੀ ਹੈ, ਕਿਉਂਕਿ ਖਾਣ ਵਾਲੀਆਂ ਪੀਣ ਵਾਲੀਆਂ ਚੀਜ਼ਾਂ ਦਾ ਜਿਹੜਾ ਅਸੀਂ ਕੰਮ ਕਰਦੇ ਹਾਂ, ਦੁੱਧ ਜਾਂ ਦੁੱਧ ਤੋਂ ਬਣੀਆਂ ਮਠਿਆਈਆਂ ਹੋ ਗਈਆਂ ਜਿਵੇਂ ਵੀ, ਵਧੀਆ ਗੱਲ ਆ, ਸੈਂਪਲਿੰਗ ਹੋਣੀ ਚਾਹੀਦੀ ਆ। ਪਰ ਅੱਜ ਕੀ ਹੋਇਆ, ਅਸੀਂ ਇੱਕ ਅਖਬਾਰ ਦੀ ਕਟਿੰਗ ਕਿਸੇ ਵਿਅਕਤੀ ਵੱਲੋਂ WhatsApp ਕੀਤੀ ਗਈ, ਜਦੋਂ ਉਹਦੇ 'ਚ ਦੇਖਿਆ ਤਾਂ ਸਾਡੇ ਇਹ ਜਿਹੜੇ ਸਾਥੀ ਆ ਉਹ ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ ਦੇ ਦਫ਼ਤਰ ਪਹੁੰਚੇ ਆ। ਜਿਵੇਂ ਹੁਣ ਇਹ ਹੈਗੇ ਆ ਮਾਨ ਡੇਅਰੀ ਆ, ਤੁਸੀਂ ਇਹਨਾਂ ਨੂੰ ਵੀ ਪੁੱਛ ਸਕਦੇ ਹੋ। ਇਹਨਾਂ ਦਾ ਜਿਹੜਾ ਅਖਬਾਰ ਦੀ ਕਟਿੰਗ ਦੇ ਵਿੱਚ ਨਾਂ ਪਾਇਆ ਗਿਆ ਕਿ ਸੈਂਪਲਿੰਗ ਹੋਈ ਆ, ਇੰਨੀ ਫੈਟ ਗ੍ਰੈਵਿਟੀ ਆਈ ਹੈ, ਵੀ ਸੈਂਪਲ ਫੇਲ ਹੋਏ ਜਾਂ ਪਾਣੀ ਦੀ ਮਾਤਰਾ ਪਾਈ ਗਈ, ਪਰ ਇਹਨਾਂ ਦਾ ਕਹਿਣਾ ਇਹ ਹੈ ਵੀ ਸੈਂਪਲਿੰਗ ਸਾਡੀ ਹੋਈ ਨਹੀਂ ਗੀ। ਇਹ ਬਾਬਾ ਘੁੱਦਾ ਡੇਅਰੀ ਤੋਂ ਆ, ਇਹਨਾਂ ਦੀ ਵੀ ਨਹੀਂ ਸੈਂਪਲਿੰਗ ਹੋਈ। ਤਾਂ ਸੋ ਮੈਂ ਗੋਪਾਲ ਡੇਅਰੀ ਦਾ ਓਨਰ ਹੈ, ਆਪਣਾ ਵੀ ਨਾਮ ਪਾਇਆ ਗਿਆ, ਪਰ ਸੈਂਪਲਿੰਗ ਸਾਡੀ ਕੋਈ ਨਹੀਂ ਹੋਈਗੀ। ਇਹ ਮੁਕੇਸ਼ ਡੇਅਰੀ ਤੋਂ ਹੈ, ਇਹਨਾਂ ਨੂੰ ਵੀ ਪੁੱਛ ਸਕਦੇ ਆ, ਇਹਨਾਂ ਦੀ ਵੀ ਨਹੀਂ ਹੋਈਗੀ। ਇਹ ਪੁਰੀ ਡੇਅਰੀ ਤੋਂ ਤੇ ਬਾਬਾ ਫਰੀਦ ਡੇਅਰੀ ਤੋਂ, ਜਿਨੀ ਕਿ ਜਿਹੜੀਆਂ ਇਹ ਇਹਨਾਂ ਦਾ ਡੇਅਰੀਆਂ ਦਾ ਨਾਮ ਲਿਖ ਕੇ ਅਖਬਾਰ ਦੇ ਵਿੱਚ ਇਹ ਦਿੱਤਾ ਗਿਆ ਵੀ ਇਹਨਾਂ ਡੇਅਰੀਆਂ ਤੋਂ ਸੈਂਪਲਿੰਗ ਹੋਈ ਹੈ ਤੇ ਇਹਦੇ 'ਚ ਜਿਹੜੇ ਹੈਗੇ ਆ ਪੌਸ਼ਟਿਕ ਤੱਤ ਹੈ ਵੀ ਦੁੱਧ ਦੇ ਵਿੱਚ ਉਹ ਘੱਟ ਪਾਏ ਗਏ, ਵੀ ਫੈਟ ਘੱਟ ਹੈ, ਵੀ ਜਾਂ ਪਾਣੀ ਦੀ ਮਾਤਰਾ ਪਾਈ ਗਈ ਹੈ। ਨਾਂ ਲਿਖ ਕੇ ਆਪਾਂ ਕਹਿ ਲਈਏ ਵੀ ਕੋਈ 50 ਸਾਲਾਂ ਤੋਂ ਕੰਮ ਕਰਦਾ ਹੈ, ਕੋਈ 30 ਸਾਲਾਂ ਤੋਂ ਕਰਦਾ ਹੈਗਾ, ਕੋਈ 20 ਸਾਲਾਂ ਤੋਂ, ਕਈਆਂ ਦਾ ਪਿਤਾ ਪੁਰਖੀ ਧੰਦਾ ਹੈਗਾ, ਤਾਂ ਉਹ ਕਿਤੇ ਨਾ ਕਿਤੇ ਇਹਨਾਂ ਦੇ ਮਨ ਨੂੰ ਇਹ ਠੇਸ ਪਹੁੰਚੀ ਵੀ ਜਿਹੜਾ ਹੈਗਾ ਇੰਨੇ ਚਿਰ ਦਾ ਸਾਡਾ ਨਾਮ ਬਣਾਇਆ, ਇੱਕ ਸਕਿੰਟ ਦੇ ਵਿੱਚ ਆਪਾਂ ਕਹਿ ਲਈਏ ਖਬਰ ਲਾ ਕੇ ਵੀ ਕਿਤੇ ਨਾ ਕਿਤੇ ਉਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਹਨਾਂ ਦਾ ਜਿਹੜਾ ਰੁਜ਼ਗਾਰ ਹੈ, ਇਹਨੂੰ ਆਪਾਂ ਕਹਿ ਲਈਏ ਵੀ ਬੁਰੀ ਤਰ੍ਹਾਂ ਜਿਹੜਾ ਹੈਗਾ ਗਾ ਉਹ ਧੱਕਾ ਲੱਗਿਆ ਹੈਗਾ। ਉਧਰੋਂ ਤਾਂ ਤਿਉਹਾਰਾਂ ਦਾ ਸੀਜ਼ਨ ਹੈ, ਜਿਹੜੇ ਗਾਹਕੀ ਹੈ ਉਹ ਸਵਾਲ ਕਰਦੇ ਆ ਵੀ ਐਂ ਕਰਕੇ ਤੁਹਾਡੀ ਖਬਰ ਲੱਗੀ ਹੈ, ਦੁੱਧ 'ਚ ਪਾਣੀ ਆਇਆ, ਵੀ SNF ਘੱਟ ਆਏ ਆ। ਸੋ
ਮਨਸ਼ਾ ਕੀ ਲੱਗਦੀ ਇਹਦੇ ਵਿੱਚ?
ਨਹੀਂ, ਮਨਸ਼ਾ ਤਾਂ ਹੁਣ ਦੇਖੋ ਜੀ, ਇਹ ਤਾਂ ਜਾਂ ਤਾਂ ਜਿਹਨੇ ਖਬਰ ਲਾਈ ਹੈ, ਜਿਵੇਂ ਕਿ ਅਸੀਂ ਇਹ ਪਤਾ ਕਰ ਰਹੇ ਹਾਂ ਵੀ ਕਿਹੜੇ ਮੰਨ ਲਓ ਪੱਤਰਕਾਰ ਵੱਲੋਂ ਲਾਈ ਗਈ ਹੈ, ਕਿਉਂਕਿ ਅਸੀਂ ਬਹੁਤ ਆਸ ਉਮੀਦ ਕਰਦੇ ਹਾਂ ਤੁਹਾਡੇ ਤੋਂ। ਮੰਨ ਲਓ ਜਿਹੜਾ ਮੀਡੀਆ ਹੈਗਾ ਉਹ ਲੋਕਤੰਤਰ ਦਾ ਚੌਥਾ ਥੰਮ੍ਹ ਆ, ਤੁਸੀਂ ਜਿਹੜਾ ਲੋਕ ਹਿੱਤ ਦੀ ਆਵਾਜ਼ ਆ ਉਹ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣੀ ਹੁੰਦੀ ਆ, ਔਰ ਸਮੇਂ-ਸਮੇਂ ਸਿਰ ਤੁਸੀਂ ਪਹੁੰਚਦੇ ਵੀ ਆ ਸਾਡੇ ਕੋਲੇ ਤੇ ਜੋ ਕੋਈ ਸਾਡੀ ਜਥੇਬੰਦੀ ਦੀ ਮੰਗ ਹੁੰਦੀ ਆ, ਆਵਾਜ਼ ਆ ਜਿਹੜੀ ਉਹ ਸਾਡੀ ਬੁਲੰਦ ਕਰਦੇ ਹੋ, ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ। ਪਰ ਜਿਹੜਾ ਕਿਤੇ ਨਾ ਕਿਤੇ ਅਖਬਾਰ ਦੇ ਵਿੱਚ ਇਹ ਖਬਰ ਲੱਗੀ ਆ, ਇਹ ਇੱਕ ਮੰਦਭਾਗੀ ਆ, ਕਿਉਂਕਿ ਪਹਿਲਾਂ ਹੀ ਜਿਹੜੇ ਰੁਜ਼ਗਾਰ ਹੈ ਉਹ ਹੈ ਨਹੀਂ ਗੇ। ਮੰਨ ਲਓ ਵੀ ਲੋਕ ਆਪਦਾ ਰੁਜ਼ਗਾਰ ਲੋਕਾਂ ਨੇ ਆਪ ਖੜਾ ਕਰਿਆ, ਨੌਕਰੀਆਂ ਜਿਹੜੀਆਂ ਉਹ ਮਿਲਦੀਆਂ ਨਹੀਂਗੀਆਂ, ਪਰ ਇਸ ਤਰ੍ਹਾਂ ਦੀਆਂ ਝੂਠੀਆਂ ਖਬਰਾਂ ਲਾ ਕੇ, ਜੇਕਰ ਕੋਈ ਅਸਲੀਅਤ ਹੋਵੇ ਫਿਰ ਹੋਰ ਗੱਲ ਆ।
ਤੁਹਾਨੂੰ ਲੱਗਦਾ ਨਹੀਂ ਹੈਗਾ ਕਿ ਨਾਂ ਪਾ ਕੇ ਕਿਤੇ ਨਾ ਕਿਤੇ ਖਾਨਾ ਪੂਰਤੀ ਕੀਤੀ ਗਈ ਹੈ, ਵੀ ਕਾਗਜ਼ਾਂ 'ਚ ਹੀ ਆਪਾਂ ਦਿਖਾ ਦੋ ਵੀ ਚੈਕਿੰਗ ਹੋਈ ਹੈ?
ਨਹੀਂ, ਕਾਗਜ਼ਾਂ 'ਚ ਇਹ ਤਾਂ ਹੁਣ ਜਾਂ ਤਾਂ ਉਹ ਬੰਦਾ ਦੱਸੂਗਾ ਜੀ, ਜਿਵੇਂ ਕਿ ਅਸੀਂ ਨਾਮ ਵਗੈਰਾ ਵੀ ਪਤਾ ਕਰ ਰਹੇ ਹਾਂ। ਤਾਂ ਸਾਡਾ ਤਾਂ ਮੀਡੀਆ ਨੂੰ ਬੁਲਾਉਣ ਦਾ ਇਹੀ ਮਤਲਬ ਹੈ ਵੀ ਸਾਨੂੰ ਇਹ ਸਪਸ਼ਟ ਕੀਤਾ ਜਾਵੇ ਵੀ ਇਸ ਤਰ੍ਹਾਂ ਦੀ ਜਿਹੜੀ ਘਿਨਾਉਣੀ ਹਰਕਤ ਹੈ, ਜਿਹੜੇ ਅਖਬਾਰ ਨੇ ਲਾਈ ਹੈ ਖਬਰ, ਵੀ ਉਹਨੂੰ ਕਿਹਨੇ ਖਬਰ ਦਿੱਤੀ, ਕਿੱਥੋਂ ਰਿਪੋਰਟ ਆਈ, ਉਹ ਰਿਪੋਰਟ ਜਨਤਕ ਕੀਤੀ ਜਾਵੇ। ਜਾਂ ਸਾਡਾ ਜਿਵੇਂ ਦਫ਼ਤਰ ਆ ਬੀਬੀ ਵਾਲੇ ਚੌਂਕ ਦੇ ਵਿੱਚ, ਕਮਲਾ ਨਹਿਰੂ ਕਲੋਨੀ ਦੇ ਵਿੱਚ ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ ਦਾ ਦਫ਼ਤਰ ਆ, ਮੈਂ ਸੂਬਾ ਪ੍ਰਧਾਨ ਆ, ਮਿਲ ਕੇ ਜਿਹੜਾ ਹੈਗਾ ਗਾ ਸਾਨੂੰ ਇਹ ਸਪਸ਼ਟ ਕੀਤਾ ਜਾਵੇ। ਮੈਂ ਤੁਹਾਨੂੰ ਬੇਨਤੀ ਕਰਦਾ ਗਾ, ਜਿਵੇਂ ਆਪਣੇ ਸਹਾਇਕ ਫੂਡ ਕਮਿਸ਼ਨਰ ਹੈ ਅੰਮ੍ਰਿਤਪਾਲ ਸੋਢੀ ਜਾਂ ਮਾਨਯੋਗ ਆਪਣੇ ਕੋਈ ਚਾਰ ਇੰਸਪੈਕਟਰ ਵੀ ਹੈ, ਉਹਨਾਂ ਨੂੰ ਮਿਲ ਕੇ ਵੀ ਉਹਨਾਂ ਤੋਂ ਇਹ ਜ਼ਰੂਰ ਜਿਹੜਾ ਹੈਗਾ ਗਾ ਪਤਾ ਕੀਤਾ ਜਾਵੇ ਵੀ ਕੀ ਆਹ ਜਿਹੜੀ ਅਖਬਾਰ ਦੇ ਵਿੱਚ ਖਬਰ ਲੱਗੀ ਹੈ, ਕੋਈ ਇਹ ਸੈਂਪਲਿੰਗ ਇਸ ਤਰ੍ਹਾਂ ਦੀ ਹੋਈ ਹੈ, ਕੋਈ ਰਿਪੋਰਟ ਇਸ ਤਰ੍ਹਾਂ ਦੀ ਆਈ ਹੈ, ਕਿਉਂਕਿ ਇਹਨਾਂ ਨੂੰ ਨਾ ਕੋਈ ਨੋਟਿਸ ਆਇਆ, ਨਾ ਕੋਈ ਮਹਿਕਮੇ ਵੱਲੋਂ, ਨਾ ਹੀ ਕੋਈ ਇਹਨਾਂ ਦੇ ਸੈਂਪਲ ਲੈਣ ਆਇਆ, ਨਾ ਇਹਨਾਂ ਦੇ ਕਿਤੇ ਕੋਈ ਸਾਈਨ ਹੋਏ ਆ, ਤਾਂ ਫੇਰ ਇਹ ਖਬਰ ਕਿਵੇਂ ਲੱਗ ਗਈ? ਸੋ ਇਹ ਚਿੰਤਾ ਦਾ ਵਿਸ਼ਾ ਹੈਗਾ, ਬਹੁਤ ਹੀ ਮੰਦਭਾਗੀ ਗੱਲ ਆ। ਤਾਂ ਸਾਰੇ ਇਹ ਸਾਥੀ ਆ ਜਿਹੜੇ ਜਥੇਬੰਦੀ ਦੇ ਵਿੱਚ ਪਹੁੰਚੇ ਸੀ, ਮੈਂ ਇਹਨਾਂ ਦਾ ਆਗੂ ਹੋਣ ਦੇ ਨਾਂ ਤੇ ਇਹ ਜ਼ਰੂਰੀ ਸਮਝਿਆ ਕਿ ਆਪਾਂ ਜਿਹੜੀ ਹੈਗੀ ਆ ਆਵਾਜ਼ ਆ ਉਹ ਆਪਦੀ ਬੁਲੰਦ ਕਰੀਏ। ਸੋ ਮੇਰੀ ਬੇਨਤੀ ਹੈ, ਜਿਹੜੇ ਅਖਬਾਰ ਵੱਲੋਂ ਇਹ ਘਿਨਾਉਣੀ ਹਰਕਤ ਕੀਤੀ ਗਈ ਹੈ, ਕਿਹਦੇ ਕਹਿਣ ਤੇ ਕੀਤੀ ਗਈ ਹੈ, ਕਿਉਂ ਕੀਤੀ ਗਈ ਹੈ, ਉਹ ਜ਼ਰੂਰ ਸਪਸ਼ਟ ਕੀਤਾ ਜਾਵੇ। ਨਹੀਂ ਜਿਹੜੀ ਕੋਈ ਅਗਲੀ ਕਾਰਵਾਈ ਆ, ਅਸੀਂ ਆਪਦਾ ਸੂਬੇ ਦੀ ਮੀਟਿੰਗ ਬੁਲਾ ਕੇ ਕੋਈ ਉਸ ਹਿਸਾਬ ਨਾਲ ਅੱਗੇ ਵਧਾਂਗੇ।